ਮੇਰਾ ਨਾਂ ਗੁਰਨਾਮ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸ੍ਰੀ ਹਰਗੋਬਿੰਦਪੁਰ ਜੀ।
ਤੇ ਕੀ ਗੱਲ ਹੋਈ ਹੈ ਕੱਲ੍ਹ ਜਿਹੜੀ ਘਟਨਾ ਵਾਪਰੀ ਹੈ?
ਕੱਲ੍ਹ ਜੀ ਬੇਟਾ ਮੇਰਾ ਕੀ ਨਾਲ ਹੀ ਨੇ ਕੰਮ ਤੇ ਮੈਂ ਚਲ ਗਿਆ ਤੇ ਮਗਰੋਂ 12 ਕੁ ਵਜੇ ਨਾਲ ਘਰੋਂ ਚਲ ਗਿਆ ਜੀ।
ਕੀ ਨਾਮ ਬੇਟੇ ਦਾ?
ਬੇਟੇ ਦਾ ਨਾਂ ਅਕਸ਼ੇ ਕੁਮਾਰ ਸੀ ਜੀ।
ਅੱਛਾ, ਕੀ ਕਹਿ ਕੇ ਘਰੋਂ ਗਿਆ?
ਘਰੋਂ ਕਹਿ ਕੇ ਤੇ ਗਿਆ ਵਾ ਮੈਂ ਕੀ ਨਾਲੇ ਨੇ ਵੀ ਮੈਂ ਤੇ ਕੰਮ ਤੇ ਜਾਣਾ ਸੀ ਤੇ ਮੈਨੂੰ ਕਹਿੰਦਾ, "ਪਾਪਾ, ਮੈਂ 12 ਵਜੇ ਤੇਰੇ ਕੋਲ ਮੈਂ ਪਹੁੰਚ ਜਾਊਂਗਾ ਕੰਮ ਤੋਂ।
ਜੀ।
ਤੂੰ ਉੱਥੇ ਕੰਮ ਤੇ ਜਾ, ਮੈਂ ਤੇਰੇ ਕੋਲ 12 ਵਜੇ ਆਉਣਾ।"
ਜੀ।
ਮੈਂ 12 ਵਜੇ ਘਰ ਆਣ ਕੇ ਵੇਖਿਆ ਤੇ ਘਰ ਜਿੰਦਾ ਵੱਜਾ। ਫਿਰ ਮੈਂ ਬੱਸ ਕੀ ਨਾਲੇ ਨੇ ਫੜੀ, ਮੈਨੂੰ ਪਤਾ ਲੱਗਾ ਵੀ ਕੀ ਨਾਲੇ ਨੂੰ ਟਾਂਡੇ ਵਾਲੀ ਬੱਸ ਤੇ ਕੀ ਨਾਲੇ ਨੇ ਚਲ ਗਿਆ ਪੁਲ ਦੇ ਉੱਤੇ।
ਅੱਛਾ।
ਉੱਥੇ ਜਾ ਕੇ ਫੋਨ ਆਪਣੀ ਭੈਣ ਨੂੰ ਕੀਤਾ ਉਹਨੇ ਵੀ ਭੈਣ, ਕੀ ਨਾਲੇ ਨੇ ਮੈਂ ਇੱਥੇ ਪਹੁੰਚ ਗਿਆ। ਮੈਨੂੰ ਫੋਨ ਨਹੀਂ ਕੋਈ ਵੀ ਕੀਤਾ ਉਹਨੇ।
ਅੱਛਾ ਜੀ।
ਹਾਂਜੀ, ਮੈਨੂੰ ਨਹੀਂ ਕੋਈ ਵੀ ਫੋਨ ਕੀਤਾ। ਆਪਣੀ ਭੈਣ ਨਾਲ ਹੀ ਕੀ ਨਾਲੇ ਨੇ ਗੱਲਾਂ ਕਰਦਾ ਰਿਹਾ। ਭੈਣ ਦੇ ਨਾਲ ਹੀ ਕੀ ਨਾਲੇ ਨੇ ਮੈਸੇਜ ਮੂਸੇਜ ਉੱਧਰ ਉੱਧਰ ਹੀ ਫੋਟੋਆਂ ਜਿਹੜੀਆਂ ਕੋਈ ਕਰਦਾ ਰਿਹਾ।
ਕਿੰਨੇ ਕੁ ਵਜੇ ਦੀ ਗੱਲ ਹੈ ਕੱਲ੍ਹ?
ਇਹ ਕੱਲ੍ਹ ਘਰੋਂ ਚਲ ਗਿਆ ਜੀ ਇੱਥੋਂ, ਮੇਰੇ ਹਿਸਾਬ ਨਾਲ ਉਹ 12 ਕੁ ਵਜੇ ਤੱਕ ਉੱਥੇ ਪਹੁੰਚ ਗਿਆ।
12 ਵਜੇ ਪਹੁੰਚ ਕੇ ਫੋਨ
ਠੀਕ ਹੈ।
ਹਾਂਜੀ।
ਤੇ ਹੁਣ ਇਹਦੇ ਬਾਰੇ ਕੋਈ ਲਿਖਤੀ ਸ਼ਿਕਾਇਤ ਦਿੱਤੀ ਕਿਤੇ?
ਇਹਦੀ, ਹਾਂਜੀ, ਇਹਦੀ ਆਪਾਂ ਦਰਖਾਸਤ ਦਿੱਤੀ ਹੈ ਜੀ, ਇੱਥੇ ਆਪਣੇ ਸ਼ਹਿਰ ਆਪਣੇ ਦੇ ਕੇ ਆਏ ਆ ਐਸਐਚਓ ਸਾਹਿਬ ਨੂੰ।
ਅੱਛਾ।
ਹਾਂਜੀ, ਉਹਨਾਂ ਨੇ ਲਿਖ ਕੇ ਆਪਣਾ ਰੱਖ ਲਿਆ ਕੋਲ।
ਤੇ ਤੁਹਾਨੂੰ ਕੀ ਸ਼ੰਕਾ ਲੱਗਦੀ ਹੈ ਵੀ ਬੇਟੇ ਨੇ ਕੋਈ?
ਬੇਟਾ ਵੇਖੋ ਜੀ, ਹੁਣ ਸਾਨੂੰ ਇਹ ਨਹੀਂ ਅਜੇ ਪਤਾ ਲੱਗਣ ਡਿਆ ਵੀ ਬੇਟਾ ਸਾਡਾ ਘਰੋਂ ਚਲ ਗਿਆ ਵਾ।
ਜੀ।
ਤੇ ਵੀ ਪਤਾ ਨਹੀਂ ਹੁਣ ਵੀ ਕੀ ਨਾਲੇ ਨੇ ਵੀ ਬੇਟੇ ਨੇ ਛਾਲ ਜਾਂ ਮਾਰੀ ਆ ਉੱਥੇ ਕਿ ਜਾਂ ਨਹੀਂ ਮਾਰੀ। ਸਾਨੂੰ ਉੱਥੋਂ ਚੱਪਲ ਮਿਲੀ ਜ਼ਰੂਰ।
ਕਿੱਥੋਂ ਮਿਲੀ ਚੱਪਲ?
ਇਹ ਪੁਲ ਦੇ ਉੱਤੋਂ ਜੀ।
ਕਿਹੜੇ ਪੁਲ ਤੋਂ?
ਪੁਲ ਆ ਜਿਹੜਾ ਆਪਣਾ, ਜਿਹੜਾ ਕੀ ਨਾਂ ਦਰਿਆ ਦਾ, ਬਿਆਸ ਵਾਲਾ ਦਰਿਆ ਜਿਹੜਾ ਇਹ ਆਪਣਾ।
ਠੀਕ ਹੈ।
ਹਾਂਜੀ।
ਤੇ ਕੀ ਉਹਦੀ ਮਾਨਸਿਕ ਸਥਿਤੀ ਕਿਵੇਂ ਦੀ ਸੀਗੀ?
ਉਹ ਮਾਨਸਿਕ ਇਦਾਂ ਹੀ ਹੈ ਜੀ, ਥੋੜ੍ਹਾ ਜਿਹਾ ਆਪਣਾ ਕੀ ਨਾਂ ਨੇ ਦਿਮਾਗੋਂ ਥੋੜ੍ਹਾ ਜਿਹਾ ਸੋਚਦਾ ਜ਼ਿਆਦਾ ਸੀ ਜੀ ਉਹ।
ਹਾਂਜੀ, ਕੱਲ੍ਹ ਤੁਹਾਡੇ ਨਾਲ ਗੱਲਬਾਤ ਹੁੰਦੀ ਹੈ ਤੇ ਕੀ ਕੀ ਕਿਹਾ ਉਹਨੇ ਤੁਹਾਨੂੰ ਲਾਸਟ ਟਾਈਮ?
ਮੈਨੂੰ ਇਹ ਕਿਹਾ, "ਦੀਦੀ ਬਾਏ, ਕਿ ਮੈਂ ਤੈਨੂੰ ਲਾਸਟ ਵਾਰ ਫੋਨ ਕਰਨਾ।"
ਤੇ ਕੀ ਦੱਸਿਆ ਨਹੀਂ ਕਿ ਮੈਂ ਕਿੱਥੇ ਕਿਤੇ ਜਾ ਰਿਹਾ ਜਾਂ?
ਇੱਦਾਂ ਨਹੀਂ ਦੱਸਿਆ।
ਅੱਛਾ, ਤੇ ਜਦੋਂ ਫੋਨ ਕਰ ਰਿਹਾ ਸੀਗਾ ਤੇ ਪਿੱਛੇ ਕੁਛ ਲੱਗਾ ਅੰਦਾਜ਼ਾ ਵੀ ਕਿੱਥੇ ਜੀ ਖਲੋਤਾ ਹੈ?
ਬੱਸ 'ਚ ਬਸ ਆਇਆ ਮੈਨੂੰ ਫੋਨ, ਵੀਡੀਓ ਕਾਲ ਆਈ ਆ ਕਿ ਦੀਦੀ ਮੈਂ ਬੱਸ 'ਚ ਬੈਠਾ, ਮੈਂ ਦਰਿਆ ਦੇ ਉੱਤੇ ਉਤਰਨ ਲੱਗਾ ਪੱਕੇ ਪੁਲ ਦੇ।
ਅੱਛਾ।
ਮੈਂ ਦਰਿਆ 'ਚ ਛਾਲ ਮਾਰ ਦੇਣੀ ਆ। ਮੈਂ ਕਿਹਾ ਮੰਮੀ ਨਾਲ ਗੱਲ ਕਰ ਲੈ। ਕਹਿੰਦਾ ਨਹੀਂ, ਮੈਂ ਫਟਾਫਟ ਫੋਨ ਕੱਟ ਦਿੱਤਾ, ਮੈਂ ਮੰਮੀ ਨਾਲ ਗੱਲ ਕਰਾਈ। ਮੰਮੀ ਕਹਿੰਦੀ ਨਾ ਕਰ ਏਦਾਂ। ਮੈਂ ਕਿਹਾ ਪੁੱਤ ਮੈਂ ਆ ਗਈ, ਤੂੰ ਇੱਥੇ ਰੁਕ, ਉੱਤਰ ਜਾ। ਪਰ ਉਹ ਗੱਲ ਨਹੀਂ ਸੁਣੀ ਉਹਨੇ, ਫੋਨ ਕੱਟਤਾ, ਫੋਨ ਬੰਦ ਕਰਤਾ। ਉਸ ਤੋਂ ਬਾਅਦ ਨਹੀਂ ਉਹਦਾ ਫੋਨ ਲੱਗਾ।
ਤੇ ਕੀ ਉਹ ਗੇਮ ਦਾ ਕੀ ਤੁਸੀਂ ਕੁਛ ਦੱਸ?
ਪੱਬ ਜੀ ਖੇਲਦਾ ਸੀਗਾ, ਕਾਫੀ ਟਾਈਮ ਹੋ ਗਿਆ। ਫੋਨ ਪਹਿਲਾਂ ਦੋ ਖਰਾਬ ਵੀ ਕਰ ਲਏ ਏਦਾਂ ਹੀ। ਤੇ ਫਿਰ ਹੁਣ ਫੇਰ ਨਵਾਂ ਫੋਨ ਲੈ ਕੇ ਦਿੱਤਾ ਸੀ।
ਜੀ।
ਸਾਲ ਹੋ ਗਿਆ ਵਾ ਖੇਡਦੇ ਨੂੰ ਵੀ, ਫਿਰ ਦਵਾਈ ਚਲਾ ਤੀ। ਤੇ ਹੁਣ ਫਿਰ ਕੱਲ੍ਹ ਦਾ ਚਲ ਗਿਆ ਘਰੋਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਅਸੀਂ ਮੰਗ ਇਹੀ ਕਹਿੰਦੇ, ਚਲੋ ਜਿੱਥੇ ਵੀ ਹੈਗਾ, ਚਲੋ ਸਾਨੂੰ ਮਿਲ ਜਾਵੇ ਸਾਡਾ ਭਰਾ।
ਚਲੋ ਅਸੀਂ ਕਹਿੰਦੇ ਜੇ ਕਿਤੇ ਗਿਆ ਵੀ ਹੈ ਤੇ ਚਲੋ ਵਾਪਸ
ਆਹੋ, ਵਾਪਸ ਆ ਜਾਏ, ਮਹਾਰਾਜ ਨਾ ਹੀ ਕਰੇ।
ਹਾਂਜੀ।
ਹਾਂ।
ਹੈਲੋ ਜੀ, ਨਮਸਤੇ। ਮੈਂ ਕੱਲ੍ਹ ਨੂੰ ਜਾ ਰਿਹਾ ਵਾਂ ਅਤੇ ਮੇਰੇ ਜਾਣ ਤੋਂ ਬਾਅਦ ਦੁਖੀ ਨਾ ਹੋਇਓ ਤੁਸੀਂ ਕੋਈ ਵੀ। ਅਤੇ ਬਾਏ ਬਾਏ ਸਾਰਿਆਂ ਨੂੰ, ਬਾਏ ਸਾਰਿਆਂ ਨੂੰ, ਮੰਮੀ ਨੂੰ ਵੀ ਕਰਦੀ ਬਾਏ। ਠੀਕ ਆ, ਬਾਏ।